ਦੋਸਤੋ, ਇਹ ਵੀਡੀਓ ਕੈਲੀਫੋਰਨੀਆ ਦੀ ਦੱਸੀ ਜਾ ਰਹੀ ਹੈ। ਤਾਂ ਇਸ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਬੰਦਾ ਵੇਖ ਰਹੇ ਹੋ, ਜਿਸ ਨੇ ਕਿ ਕਾਲੇ ਕੱਪੜੇ ਪਾਏ ਹੋਏ ਨੇ, ਕਾਲੇ ਲਿਬਾਸ ਦੇ ਵਿੱਚ ਹੈ, ਉਸ ਦੀ ਹਰਕਤ ਵੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਅਤੇ ਤੁਹਾਡੇ ਨਾਲ ਅੱਗੇ ਉਹ ਵੀਡੀਓ ਵੀ ਸਾਂਝੀ ਕਰਦੇ ਹਾਂ ਜਿਸ ਵਿੱਚ ਇਸ ਨੇ ਉਹ ਕਰਤੂਤ ਕੀਤੀ ਹੈ। ਤਾਂ ਉੱਥੇ ਤੁਸੀਂ ਵੇਖੋ ਕਿ ਇੱਕ ਸਰਦਾਰ ਵੀਰ ਦੇ ਵੱਲੋਂ ਮੌਕੇ ਤੇ ਇਸ ਨੂੰ ਰੰਗੇ ਹੱਥੀਂ ਫੜ ਲਿਆ ਜਾਂਦਾ ਹੈ ਤੇ ਇਸ ਦੀ ਵੀਡੀਓ ਬਣਾ ਲਈ ਜਾਂਦੀ ਹੈ ਤੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾਂਦੀ ਹੈ। ਤੇ ਦੋਸਤੋ, ਇਦਾਂ ਦੇ ਹੀ ਕੁਝ ਗੰਦੇ ਲੋਕ ਸਾਰੇ ਪੰਜਾਬੀਆਂ ਦਾ ਨਾਮ ਬਦਨਾਮ ਕਰ ਰਹੇ ਨੇ। ਤੇ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਆਹ ਵੇਖ ਲਓ ਭੈਣ ਪੰਜਾਬੀਆਂ ਦੀਆਂ ਕਰਤੂਤਾਂ ਕੁੜੀ ਆ।
ਲਾ ਟਰੱਕ ਉੱਧਰ ਹੋ ਗਏ।
ਕੈਲੀਫੋਰਨੀਆ ਭੈਣ ਟਰੱਕ ਲਗਾ ਲਾਈਟਾਂ ਡਿਆ ਕੱਢਣ, ਸਿਆਣਾ ਬਿਆਣਾ ਭੈਣ ਚੋਦ। ਥੋੜਾ ਬਹੁਤ ਸ਼ਰਮ ਹੱਥ ਪਰ ਨੂੰ ਲਾ ਦੇ ਲਾਈਟ ਨੂੰ ਜਿਹਦਾ ਲਾਈ।
ਲੈ ਜਾ, ਫੜ ਲੈ, ਲੈ ਜਾ।
ਉਹਨੂੰ ਲਾ, ਇਹਨੂੰ ਭੈਣ ਚੋਦ ਫੜਨਾ, ਇਹਨੂੰ ਲਾ ਤਾ ਇਹਨੂੰ।
ਕੰਮ ਕਰ ਲੈ।
ਉਹ ਉਹਨੂੰ ਲਾਈਟ ਲਾ ਦੇ, ਚੁੱਪ ਕਰਕੇ।
ਲਾ ਦਿੰਦਾ।
ਲਾ ਉਹਨੂੰ।
ਲਾ ਉਧਰ।
ਭੈਣ ਚੋਦ ਥੋੜੀ ਬਹੁਤੀ ਸ਼ਰਮ ਨੂੰ ਹੱਥ ਮਾਰ, ਸਿਆਣਾ ਬਿਆਣਾ ਹੈਗਾ ਉਹਨੂੰ।
ਪਰੇ ਹਟ ਪੇ। ਚਪੇੜ ਹੋਣੀ ਤੈਨੂੰ ਇੱਥੇ ਭੈਣ ਦਾ ਪੂਰੀ। ਲਾਈਟ ਲਾ ਉਧਰ ਹੋ ਕੇ। ਲਾਈਟ ਲਾ।
ਲਾ ਲਾ ਉਧਰ। ਲਾ ਉਹਨੂੰ।
ਮਾਰ।
ਤੂੰ ਮਰਜ਼ੀ ਹੋਟਲ ਖੋਲ ਕੇ ਬਹਿ ਜਾਏਗਾ ਤੂੰ। ਭੈਣ Punjabi ਆ, ਥੋੜੀ ਬਹੁਤੀ ਸ਼ਰਮ ਕਰ ਲੈ ਭੈਣ ਚੋਦ।
ਹੁੰਦਾ ਇਹਦਾ ਲਾਈਟਾਂ ਲਾਉਣ ਡਿਆ ਆ ਕੇ।